ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਈ ਸੰਗਤਾਂ ਵੱਲੋਂ ਇਹ ਸਵਾਲ ਆਉਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੁਕਮਨਾਮਾ ਸਾਹਿਬ, ਕਈ ਪਿਆਰੇ ਵਾਕ ਵੀ ਕਹਿੰਦੇ ਨੇ, ਰਹਿਤ ਮਰਿਆਦਾ ਵਿੱਚ ਵੀ ਵਾਕ ਲਿਖਿਆ ਹੈ, ਕਈ ਹੁਕਮਨਾਮਾ ਸਾਹਿਬ ਕਹਿੰਦੇ ਨੇ, ਉਹ ਕਿਸ ਤਰ੍ਹਾਂ ਲੈਣਾ ਚਾਹੀਦਾ ਤੇ ਕਿਹੜੇ ਸ਼ਬਦ ਦਾ ਲੈਣਾ ਚਾਹੀਦਾ ਹੈ। ਸੋ ਗੁਰੂ ਪਿਆਰਿਓ, ਮੇਰੇ ਹੱਥ ਦੇ ਵਿੱਚ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਹੈ, ਜਿਹਦਾ ਪੰਨਾ ਨੰਬਰ 16 ਹੈ ਤੇ ਹੁਕਮਨਾਮਾ ਲੈਣਾ ਉਹਦਾ ਭਾਗ ਹੈਗਾ ਹਾ। ਸਕਰੀਨ ਦੇ ਉੱਤੇ ਵੀ ਆ ਰਿਹਾ ਹੈ, ਆਪ ਜੀ ਨਾਲੋਂ ਨਾਲ ਪੜ੍ਹ ਵੀ ਸਕਦੇ ਹੋ। ਇਹਦੇ ਵਿੱਚ ਲਿਖਿਆ ਹੈ ਕਿ ਹੁਕਮ ਲੈਣ ਲੱਗਿਆਂ ਖੱਬੇ ਪੰਨੇ, ਇੱਥੇ ਪੰਨਾ ਲਿਖਿਆ, ਆਪਾਂ ਸਤਿਕਾਰ ਦੇ ਨਾਲ ਅੰਗ ਕਹਿੰਦੇ ਹਾਂ, ਦੇ ਉਤਲੇ ਪਾਸਿਓਂ ਪਹਿਲਾ ਸ਼ਬਦ ਜੋ ਜਾਰੀ ਹੈ ਮੁੱਢ ਤੋਂ ਪੜ੍ਹਨਾ ਚਾਹੀਏ। ਜਿਹੜਾ ਖੱਬੇ ਹੱਥ ਦਾ ਅੰਗ ਹੈ, ਜਦੋਂ ਆਪਾਂ ਸਤਿਗੁਰੂ ਜੀ ਦਾ ਪ੍ਰਕਾਸ਼ ਕਰਦੇ ਹਾਂ ਅੰਮ੍ਰਿਤ ਵੇਲੇ ਜਾਂ ਕਿਧਰੇ ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਦਾ ਆਰੰਭ ਹੋਵੇ, ਪ੍ਰਕਾਸ਼ ਕਰਨਾ ਹੋਵੇ, ਤੇ ਜਦੋਂ ਪ੍ਰਕਾਸ਼ ਕਰਦੇ ਹਾਂ ਤੇ ਸਭ ਤੋਂ ਉੱਪਰ ਖੱਬੇ ਹੱਥ ਜਿਹੜਾ ਸ਼ਬਦ ਹੈ ਉਸ ਦਾ ਮੁੱਖ ਵਾਕ ਹੁੰਦਾ, ਉਹਦਾ ਹੁਕਮਨਾਮਾ ਹੁੰਦਾ। ਜੇ ਉਸ ਸ਼ਬਦ ਦਾ ਮੁੱਢ ਪਿਛਲੇ ਪੰਨੇ ਤੋਂ ਸ਼ੁਰੂ ਹੁੰਦਾ ਹੈ ਤਾਂ ਪੱਤਰਾ ਪਰਤ ਕੇ ਪੜ੍ਹਨਾ ਸ਼ੁਰੂ ਕਰੋ ਅਤੇ ਸ਼ਬਦ ਸਾਰਾ ਪੜ੍ਹੋ। ਜੇ ਪਿਛਲੇ ਅੰਗ ਤੋਂ ਸ਼ੁਰੂ ਹੁੰਦਾ ਹੈ ਸ਼ਬਦ ਤੇ ਪਰਤ ਕੇ ਪਿਛਲੇ ਅੰਗ ਤੋਂ ਸ਼ੁਰੂ ਕਰਨਾ ਚਾਹੀਦਾ। ਜੇ ਵਾਰ ਹੋਵੇ ਤਾਂ ਪੌੜੀ ਦੇ ਸਾਰੇ ਸ਼ਲੋਕ ਤੇ ਪੌੜੀ ਪੜ੍ਹਨੀ ਚਾਹੀਏ। ਜੇ ਵਾਰ ਦੇ ਵਿੱਚੋਂ ਆਵੇ, 22 ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਜਿਹਦੇ ਵਿੱਚ ਹੁਕਮਨਾਮਾ ਆਵੇ ਤੇ ਕਹਿੰਦੇ ਵੀ ਸਾਰੇ ਸ਼ਲੋਕ ਤੇ ਅਖੀਰ ਤੇ ਪੌੜੀ ਪੜ੍ਹ ਕੇ ਤੇ ਫਿਰ ਹੁਕਮਨਾਮੇ ਦੀ ਸਮਾਪਤੀ ਕਰੋ। ਸ਼ਬਦ ਦੇ ਅੰਤ ਵਿੱਚ ਜਿੱਥੇ ਨਾਨਕ ਨਾਮ ਆ ਜਾਵੇ ਉਸ ਤੁਕ ਤੇ ਭੋਗ ਪਾਇਆ ਜਾਵੇ। ਕਈ ਸ਼ਬਦ ਬਹੁਤ ਵੱਡੇ ਹੁੰਦੇ ਨੇ, ਦੋ ਦੋ ਅੰਗਾਂ ਦੇ ਵੀ ਹੁੰਦੇ ਨੇ, ਤੇ ਉਹਨਾਂ ਸ਼ਬਦਾਂ ਵਿੱਚ ਜਿੱਥੇ ਵੀ ਨਾਨਕ ਨਾਮ ਆ ਜਾਵੇ ਉੱਥੇ ਹੁਕਮਨਾਮੇ ਸਾਹਿਬ ਦੀ ਸਮਾਪਤੀ ਕਰਨੀ ਹੈ ਜੀ।